ਆਮਾਨੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪੰਜਾਬ ਦੌਰੇ ਉੱਤੇ ਹਨ ਉਹ ਕੱਲ੍ਹ ਸ਼ਾਮ ਸ਼੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚੇ ਜਿੱਥੇ ਉਹਨਾਂ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਸਨ ਅਰਵਿੰਦ ਕੇਜਰੀਵਾਲ ਨੇ ਸਭ ਤੋਂ ਪਹਿਲਾਂ ਸ਼੍ਰੀ ਹਰਮੰਦਰ ਸਾਹਿਬ ਦਾ ਦਰਸ਼ਨ ਕੀਤਾ ਉਸ ਤੋਂ ਬਾਅਦ ਉਹ ਦੁਰਗਿਆਂ ਮੰਦਰ ਲਈ ਰਵਾਨਾ ਹੋ ਗਏ ਇਸ ਦੌਰਾਨ ਉਹਨਾਂ ਨੇ ਉਮੀਦਵਾਰ ਕੈਬਨਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਦੱਸਦੀ ਕਿ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਰਵਿੰਦ ਕੇਜਰੀਵਾਲ ਦੀ ਇਹ ਪੰਜਾਬ ਵਿੱਚ ਪਹਿਲੀ ਫੇਰੀ ਹੈ ਇਸ ਤੋਂ ਪਹਿਲਾਂ ਉਹ ਮਾਰਚ ਵਿੱਚ ਗ੍ਰਿਫਤਾਰੀ ਤੋਂ ਪਹਿਲਾਂ ਪੰਜਾਬ ਆਏ ਸਨ ਉਹਨਾਂ ਨੇ 12 ਮਾਰਚ ਨੂੰ ਮੋਹਾਲੀ 'ਚ ਆਪ ਦੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ ਇਸ ਤੋਂ ਬਾਅਦ ਈਡੀ ਨੇ ਉਹਨਾਂ ਨੂੰ 21 ਮਾਰਚ ਨੂੰ ਗ੍ਰਿਫਤਾਰ ਕੀਤਾ ਸੀ ਇਸ ਤੋਂ ਬਾਅਦ ਸੀਐਮ ਭਗਵੰਤ ਮਾਨ ਖੁਦ ਪੰਜਾਬ ਚੋਣਾਂ ਦੀ ਕਮਾਨ ਸੰਭਰੇ ਸਨ ਅਬ ਇਹ ਲੋਕ ਕਹਿ ਰਹੇ ਹਨ 20 ਦਿਨ ਕੇ ਬਾਅਦ ਮੇਰੇ ਕੋ ਜੇਲ੍ਹ ਜਾਣਾ ਪੜੇਗਾ ਦੁਬਾਰਾ ਮੈਂ ਜੇਲ੍ਹ ਜਾਊਂਗਾ ਕਿ ਨਹੀਂ ਜਾਊਂਗਾ ये आपके ऊपर निर्भर करता है अगर आप झाड़ू का बटन दबा दोगे मेरे को जेल जाने की जरूरत नहीं पड़ेगी और अगर दूसरा बटन दबाओगे तो मेरे को जेल जाना पड़ेगा जब आप वोट डालने जाओ तो यह याद रखना जब आप बटन दबा रहे हो याद रखना कि बटन आप केजरीवाल की आजादी के लिए दबा रहे हो या केजरीवाल को जेल भेजने के लिए दबा रहे हो दूसरी बात ये कह रहे हैं हमें 400 सीट 400 पार 400 पार हमने इनसे पूछा 400 सीट क्यों चाहिए बोले मोदी जी को बहुत बड़े बड़े काम करने हैं हमने कहा क्या बड़े काम करने हैं बताया नहीं इन्होंने फिर बड़ा खोद खोद के पूछा तो पता चला मोदी जी को रिजर्वेशन खत्म करना है बाबा साहब अंबेडकर ने जो रिजर्वेशन इन्होंने पूरी प्लानिंग कर रखी है अगर इनका बहुमत आ गया तो ये एस सी एस टी ओबीसी इनका रिजर्वेशन खत्म करेंगे बाबा साहब अंबेडकर का संविधान खत्म करेंगे दोबारा चुनाव कराने बंद कर देंगे इस देश के अंदर तानाशाही आ जाएगी ये चुनाव मामूली चुनाव नहीं है आम आदमी पार्टी यह केवल जो इन लोगों से लड़ रही है इसी वजह से ये हमारे पीछे पड़े हैं हमारे बड़े बड़े नेताओं को जेल में डाल रखा है लेकिन हमारे लिए कोई जेल हमारे लिए कोई समस्या नहीं है हमारे लिए देश सबसे बड़ा है संविधान सबसे बड़ा है ਕਹਿਰਟ ਆ ਰਹੀ ਗਰਮੀ ਵਿਚਕਾਰ ਸਕੂਲਾਂ ਵਿੱਚ ਛੁੱਟੀਆਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਅਨੁਸਾਰ ਪੰਜਾਬ ਦੇ ਸਿੱਖਿਆ ਵਿਭਾਗ ਨੇ ਸਰਕਾਰੀ ਪ੍ਰਾਈਵੇਟ ਤੇ ਮਾਨਤਾ ਪ੍ਰਾਪਤ ਸਕੂਲਾਂ ਲਈ ਗਰਮੀ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ ਜਾਰੀ ਨੋਟੀਫਿਕੇਸ਼ਨ ਮੁਤਾਬਕ 1 ਤੋਂ 30 ਜੂਨ ਤੱਕ ਸਕੂਲਾਂ ਵਿੱਚ ਛੁੱਟੀਆਂ ਹੋਣਗੀਆਂ ਇਹ ਹੁਕਮ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਜਾਰੀ ਕੀਤੇ ਗਏ ਹਨ ਪੰਜਾਬ ਦੇ ਸਾਰੇ ਸਰਕਾਰੀ ਪ੍ਰਾਈਵੇਟ ਸਹਾਇਤਾ ਪ੍ਰਾਪਤ ਮਾਨਤਾ ਪ੍ਰਾਪਤ ਸਕੂਲਾਂ ਵਿੱਚ 1 ਜੂਨ ਤੋਂ ਗਰਮੀ ਦੀਆਂ ਛੁੱਟੀਆਂ ਹੋ ਜਾਣਗੀਆਂ ਤੇ 30 ਜੂਨ ਤੱਕ ਬੰਦ ਰਹਿਣਗੇ ਇਸ ਸਬੰਧੀ ਸਿੱਖਿਆ ਵਿਭਾਗ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ ਲੁਧਿਆਣਾ ਤੋਂ ਭਾਜਪਾ ਉਮੀਦਵਾਰ ਮਨੀਤ ਬਿੱਟੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁੱਲੀ ਚੁਣੌਤੀ ਹੈ ਉਹਨਾਂ ਨੇ ਕਿਹਾ ਹੈ ਕਿ 4 ਜੂਨ ਤੋਂ ਬਾਅਦ ਉਹ ਰੋਜ਼ਾਨਾ ਮੁੱਖ ਮੰਤਰੀ ਰਿਹਾਈ ਸ਼ੱਕੇ ਜਾਣਗੇ ਤੇ ਮੁੱਖ ਮੰਤਰੀ ਦਾ ਘਰਾਓ ਕਰਨਗੇ ਭਾਜਪਾ ਉਮੀਦਵਾਰ ਮਨੀਤ ਬਿੱਟੂ ਨੇ ਕਿਹਾ ਹੈ ਕਿ ਸੀਐਮ ਭਗਵੰਤ ਮਾਨ ਨੇ ਲੋਕਾਂ ਦਾ ਧੋਖਾ ਕੀਤਾ ਜਿਸ ਦਾ ਜਵਾਬ ਪੰਜਾਬ ਦੇ ਲੋਕ 1 ਜੂਨ ਨੂੰ ਦੇਣਗੇ ਭਾਜਪਾ ਉਮੀਦਵਾਰ ਅਰਵਨੀਤ ਪਿੱਟੂ ਨੇ ਕਿਹਾ ਕਿ 4 ਜੂਨ ਤੋਂ ਬਾਅਦ ਉਹ ਹਰ ਰੋਜ਼ ਮੁੱਖ ਮੰਤਰੀ ਨੂੰ ਮਿਲਣਗੇ ਅਤੇ ਸੀਐਮ ਹਾਊਸ ਜਾਣਗੇ ਅਤੇ ਲੋਕਾਂ ਦੇ ਸਾਹਮਣੇ ਉਹਨਾਂ ਅਤੇ ਉਹਨਾਂ ਦੀ ਪਾਰਟੀ ਦਾ ਚਿਹਰਾ ਬੇਨਿਕਾਪ ਕਰਨਗੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਤਾਸਪੁਰ ਤੋਂ ਆਵਾਂ ਦੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਵਿੱਚ ਰੈਲੀ ਕਰਦੇ ਆ ਲੋਕਾਂ ਨੂੰ ਸਬੋਧਤ ਕੀਤਾ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਤੇ ਪਾਰਟੀ ਉਮੀਦਵਾਰ ਸ਼ੈਰੀ ਕਲਸੀ ਦੇ ਲਈ ਵੋਟਾਂ ਮੰਗੀਆਂ ਉੱਥੇ ਹੀ ਅਤੇ ਇਸ ਦੌਰਾਨ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਉੱਤੇ ਵੀ ਝਾਮਕੇ ਨਿਸ਼ਾਨੇ ਸਾਧੇ ਇਹ ਸਾਨੂੰ ਕਹਿੰਦਾ ਬਾਜਵਾ ਇਹ ਕਿੱਥੋਂ ਆ ਗਿਆ ਇਹ ਜਾਂ ਮਟੀਰੀਅਲ ਤੇ ਦੂਜਾ ਸੁਖਵੀਰ ਬਾਦਲ ਉਹ ਕਹਿੰਦਾ ਸਾਰੇ ਮਲੰਗ ਨੇ ਅਸੀਂ ਕਾ ਕੀਤੇ ਕੀਨੇ ਆ ਭਾਈ ਤੁਸੀਂ ਕੀਤਾ ਮਲੰਗ ਸਾਨੂੰ ਆਪ ਤੁਸੀਂ ਰਜਵਾੜੇ ਹੋਗੇ ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ ਉਹ ਜੋ ਤਾਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਸਾਹਿਬ 'ਤੇ ਖੇਤ ਨੂੰ ਜਾਂਦੀ ਹੈ ਤੇ ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ ਆ ਇਹਨਾਂ ਦੀ ਬੋਲੀ ਆ ਵੀਰੋ ਕੋਈ ਗਰੀਬ ਜਿੱਤ ਕੇ ਆ ਗਿਆ ਲੋਕਾਂ ਨੇ ਜਿਤਾਤਾ ਨਾ ਜੀ ਕਹਿੰਦੇ ਐਵੇਂ ਕਿਵੇਂ ਆ ਗਿਆ ਅਸੀਂ ਜਿੱਤਦੇ ਹੁੰਨੇ ਆ ਫਿਰ ਮੈਂ ਕਹਤਾ ਸੀ ਮੈਂ ਕਿਹਾ ਮਿਸਟਰ ਬਾਜਵਾ ਅੱਖਾ ਚੱਕਾ ਪਾ ਕੇ ਗੱਲ ਕਰ ਹੁਣ ਮੈਂ ਕੀ ਕਰਾਂ ਬਈ ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਪ੍ਰੂਨ ਹੱਤਿਆ ਕਰਤੀ ਮੇਰਾ ਕੀ ਕਸੂਰ ਐ ਤੇ ਬਈ ਤੇ ਤੁਸੀਂ ਬਣ ਕੇ ਵੱਡੇ ਰਜਵਾੜੇ ਪਰ ਸਾਨੂੰ ਇਸ ਗੱਲ ਤੇ ਮਾਣ ਹੈ ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ ਅਸੀਂ ਦੀਵਾਲੀ ਤੋਂ 1 ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕੁਟ ਖਾਂਦੇ ਸੀ ਸੋਨੇ ਦੇ ਬਿਸਕੁਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੁਟਾਂ ਦਾ ਕੰਮ ਕੌਣ ਕਰਦੇ ਸੀ ਹੱਦ ਦਾ ਕਿਸੇ ਨੂੰ ਬੰਦਾ ਹੀ ਨਹੀਂ ਸਮਝਦਾ ਯਾਰ ਫਲਾਨਾ ਖੱ쩌ਰ ਐ ਫਲਾਨਾ ਅਰਬੀ ਕੋੜਾ ਐ ਫਲਾਨਾ ਆ ਐ ਇਹਨਾਂ ਕੋਲ ਇਹ ਤੋਂ ਬਿਨਾ ਕੰਮ ਗਾਲ ਹੀ ਕੋਈ ਨਹੀਂ ਹਲਕਿ ਪਰਮਾਤਮਾ ਵੀ ਦੇਖਦਾ ਰੱਬ ਦੇਖਦਾ ਵੀ ਭਾਈ ਤੱਕਾ ਕਿੱਥੇ ਹੋਈ ਜਾਂਦਾ ਉਹ ਬਹੁਤ ਬਲਵਾਨ ਹੈ ਸਭ ਨਿਗਾ ਉਹਦੀ ਸਾਡੇ ਕਹਿੰਦਾ ਇੰਨੇ 32 ਤੇ 30 ਐਮਐਲਏ ਆਮ ਆਦਮੀ ਪਾਰਟੀ ਦੇ ਸਾਡੇ ਸੰਪਰਕ ਵਿੱਚ ਨੇ ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ ਵਿੱਚ ਹੈ ਨਹੀਂ ਇੱਕੋ ਹੀ ਘਰ ਹੈ ਪੰਜਾਬ 'ਚ ਜਿਹਦੇ ਤਹਾਂ ਵਾਲੀ ਮੰਜ਼ਲ ਤੇ ਭਾਜਪਾ ਦਾ ਝੰਡਾ ਥੱਲੇ ਵਾਲੀ ਦੇ ਕਾਂਗਰਸ ਦਾ ਗਲਤੀ ਨਾਲ ਕੋਈ ਵੀ ਪੌੜੀ ਤਾਂ ਹੱਥ ਥੱਲੇ ਹੋ ਗਿਆ ਪਾਰਟੀ ਬਦਲ ਜੂ ਸਾਨੂੰ ਸਿਖਾਉਨੇ ਹੋ ਸਾਨੂੰ ਵਫਾਦਾਰੀਆਂ ਸਿਖਾਉਨੇ ਹੋ ਸਾਨੂੰ ਦੇਸ਼ ਭਗਤੀਆਂ ਸਿਖਾਉਨੇ ਹੋ ਅਸੀਂ ਆਪਣੀ ਮਿਹਨਤ ਨਾਲ ਆਏ ਹੋਇਆ ਇੱਥੇ ਅਸੀਂ ਲੋਕਾਂ ਚ ਗਏ ਹੋਏ ਆਂ ਅਸੀਂ ਲੋਕਾਂ ਚ ਆਏ ਹੋਏ ਆਂ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆਂ ਸਾਨੂੰ ਨਾ ਸਿਖਾਓ ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਨਾ ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਹੈ ਲੀਡਰਾਂ ਦਾ ਇਹਨਾਂ ਦੇ ਜਿਹੜੇ ਜਵਾਕ ਜੇ ਨੇ ਆ ਸਾਰੇ ਆ ਜਿਹੜੇ ਜਿਵੇਂ ਸੁਖਵੀਰ ਬਾਦਲੇ ਹੁਣ ਵਿਚਾਰਾ ਹੁਣ ਕੀ ਕਰੇ ਹੁਣ ਜਿੰਨੀ ਕਾਕ ਲੈ ਉਹਨੇ ਕੋ ਬੋਲ ਪੈਂਦਾ ਉਹ ਹੈ ਨਾ ਇੱਕ ਤਾਂ ਹੁੰਦਾ ਮੰਦ ਬੁੱਧੀ ਚਲ ਮੰਦ ਬੁੱਧੀ ਵੀ ਕੋਈ ਬੁੱਧੀ ਤਾਂ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਉਹਨਾਂ ਆਪਾਂ ਤਾਂ ਹੋਰ ਵੀ ਕੰਮ ਕਰ ਲਾਂਗੇ ਆਪਾਂ ਤਾਂ ਬਹੁਤ ਕੋਈ ਨਾ ਕੋਈ ਆਪਾਂ ਤਾਂ ਕਰਕੇ ਆਏ ਹੋਏ ਆ ਨਾਨ ਬਿਡਿਕਲ ਬੈਕਗਰਾਉਂਡ ਤੋਂ ਆਏ ਹੋਏ ਆ ਮੋਬਾਈਲ ਠੀਕ ਕਰ ਲਾਂਗੇ ਕੋਈ ਹੋਰ ਕੰਮ ਕਰ ਲਾਂਗੇ ਖੇਤੀ ਕਰ ਲਾਂਗੇ ਆ ਲੀਡਰਾਂ ਜਿਹਾਂ ਦੇ ਜਵਾਕਾਂ ਨੂੰ ਕੱਖ ਨਹੀਂ ਕਰਨਾ ਆਉਂਦਾ ਇਹ ਨਵੀਂ ਕਿਸਮ ਦੇ ਬੇਰੁਜ਼ਗਾਰੀ ਪੈਦਾ ਹੋ ਗਏ ਮੈਨੂੰ ਹੋਰ ਸਿਆਪਾ ਪਿਆ ਪਿਆ ਹੁਣ ਨਾ ਆਏ ਇਹਨਾਂ ਦਾ ਕੀ ਕਰੀਏ ਹੁਣ ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ ਕਹਿੰਦੇ ਸਾਨੂੰ ਜਿਤਾਓ ਕਿਉਂ ਮੈਂ ਜਿਤਾਈਏ ਲੋਕ ਜਿਤਾਉਣਗੇ ਮੈਂ ਜਿਤਾਉਣਾ ਜੀ ਲੋਕਾਂ ਕੋਲ ਜਾਂਦੇ ਨੇ ਲੋਕ ਛੇਤਰ ਕੱਢਦੇ ਨੇ ਮੂਹਰੋਂ ਆਜੋ ਕਹਿੰਦੇ ਤੁਹਾਨੂੰ ਹੀ ਡੀਕਦੇ ਸੀ ਆਹ ਰੋਡ 'ਚੋਂ ਕੱਢਣ ਲੱਗਿਆ ਹੋਇਆ ਪੰਜਾਬ ਬਚਾਓ ਇੱਕ ਤਾਂ ਮੈਨੂੰ ਇਹਨਾਂ ਸਮਝ ਆਉਂਦੀ ਪੰਜਾਬ ਕੀ ਤੋਂ ਬਚਾਈਏ ਇਹਦੇ ਤਾਂ ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜੇ ਹੋਣੀ ਉਹਦੇ ਉੱਤੇ ਛਤਰੀ ਲਾ ਰੱਖੀ ਐ ਜੀਬਜੀ ਤੇ ਵੀ ਕਿਤੇ ਕਾਕਾ ਜੀ ਨੂੰ ਗਰਮੀ ਨਾ ਲੱਗ ਜੇ ਲੈ ਇਹ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਐ ਪੰਜਾਬ ਦੇ ਵਿੱਚ ਜੇ ਕਹਿੰਦੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆ ਟੈਂਪਰੇਚਰ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 40 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਟ ਜਦੋਂ 30 ਡਿਗਰੀ ਹੋਇਆ ਉਦੋਂ ਦੱਸਿਓ 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਫਿਰ ਇਹ ਨਹੀਂ ਜਿੰਨੇ ਚਿਰ ਚੇਹੇ ਤਿਆਰ ਹੁੰਦੇ ਆ ਉਹਨੇ ਚ ਜੇ ਮੈਂ 15 ਪਿੰਡ ਕੱਢ ਦੇਣਾ ਕਿਉਂਕਿ ਅਸੀਂ ਕਹਿੰਦਾ ਥੱਕਣਾ ਮੈਨੂੰ ਪੱਤਰਕਾਰ ਕਹਿੰਦੇ ਆਪ ਇਤਨੀ ਉਚਾਈ ਪਰ ਚਲੇ ਗਏ ਹੈ ਮੈਂ ਕਿਹਾ ਅੱਛਾ ਜੀ ਡਰਨੇ ਲੱਗਦਾ ਆਪਕੋ ਮੈਂ ਕਿਹਾ ਕਿਸ ਬਾਤ ਦਾ ਕਈ ਨੀਚੇ ਆ ਗਏ ਤੋ ਮੈਂ ਕਿਹਾ 40 40 ਫੁੱਟ ਡੂਗੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹੋਇਆ ਥੱਲੇ ਤਾਂ ਪਾਣੀ ਹੈ ਤੂ ਬਾਤ ਥੱਲੇ ਦਾ ਦੱਸੋ ਕਿੱਥੇ ਜਾਈਏ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਤੋਂ ਡਰ ਲੱਗਦਾ ਬਸ ਉਹਦੀ ਛਤਰਛਾਇਆ ਥੱਲੇ ਸੋ ਇਹ ਰੋਜ਼ ਕਰਦੇ ਆ ਇਹ ਕਦੇ ਆਪਦੇ ਬੌਸ ਤੋਂ ਡਰਦੇ ਆ ਕਦੇ ਇਹਨਾਂ ਦਾ ਕੋਈ ਪੁੱਲ ਪੁੱਛਦਾ ਹੈ ਨਹੀਂ ਮੈਂ ਦੇਖਿਆ ਹੋਇਆ ਨਾ ਸਿਸਟਮ ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਠੀਕ ਆ ਉਹੀ ਥੋੜੇ ਫਰਦ ਰਹਿੰਦੇ ਆ ਇੱਧਰ ਨੂੰ ਲੰਘੇ ਇੱਧਰ ਨੂੰ ਲੰਘੇ ਸੋ ਵੀਰੋ ਆ ਹੁਣ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ ਉੱਥੋਂ ਵਾਲਾ ਚੱਕ ਕੇ ਬਠਿੰਡੇ ਵਾਲਾ ਚੱਕ ਕੇ ਲੁਧਿਆਣੇ ਮਾਰਿਆ ਸੰਗਰੂਰ ਵਾਲਾ ਚਾਕੇ ਆਨੰਦਪੁਰ ਸਾਹਿਬ ਮਾਰਿਆ ਖਡੂਰ ਸਾਹਿਬ ਵਾਲਾ ਚਾਕੇ ਸੰਗਰੂਰ ਮਾਰਿਆ ਇਹਨੂੰ ਆਪਸ ਵਿੱਚ ਹੀ ਨਹੀਂ ਪਤਾ ਲੱਗਦਾ ਕਿੱਧਰੋਂ ਕਿਹਨੂੰ ਕੀ ਕਰੀਏ ਬਈ ਲੋਕਲ ਬੰਦੇ ਆ ਦੇਖੋ ਹੁਣ ਸ਼ਹਿਰੀ ਕਲਸੀ ਤੁਹਾਡਾ ਆਪਣਾ ਜਵਾਕ ਹੈ ਤੁਹਾਡਾ ਆਪਣਾ ਪੁੱਤ ਹੈ ਜਦੋਂ ਮਰਜ਼ੀ ਜਾ ਕੇ ਕਰੇ ਕੰਮ ਕਰਾ ਲਿਓ ਇਸ ਤੋਂ ਪਹਿਲਾਂ ਦੇਖੋ ਤੁਹਾਡਾ ਗੁਰਦਾਸਪੁਰਿਆਂ ਦਾ ਬਹੁਤ ਠੀਕ ਕਰਨ ਦਾ ਬਹੁਤ ਵਧੀਆ ਮੌਕਾ ਹੈ ਮੇਰੀ ਗੱਲ ਮੰਨ ਲਓ ਮੇਰੇ ਬੱਤੀ ਦੰਦ ਨੇ ਗੱਲਾਂ ਮੇਰੀਆਂ ਸੱਚੀਆਂ ਹੋ ਜਾਂਦੀਆਂ ਨੇ ਆਹ ਸਹੀ ਕਰਨ ਦਾ ਮੌਕਾ ਹੈ ਨਹੀਂ ਥੋਡੇ ਬਾਰੇ ਐਂ ਕਹਿਣ ਲੱਗੇ ਗੁਰਦਾਸਪੁਰਿਆਂ ਦਾ ਕੀ ਹੈ ਜਿਹੜਾ ਮਰਜ਼ੀ ਖੜਾ ਕਰ ਦੋ ਵੋਟਾਂ ਪਾਈ ਦਿੰਦੇ ਨੇ ਏਦੋਂ ਪਹਿਲਾਂ ਆਪਾਂ ਬੰਬੇ ਵਾਲਾ ਇੱਕ ਪਹਿਲਾਂ ਬਨੋਧ ਕੰਨਾ ਲੈ ਲਿਆ ਸੀ ਉਸ ਤੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ ਉਹਨੇ ਪਤੰਦਰ ਨੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਲਕੇ ਬਹੁਤ ਪੱਟੇ ਨੇ ਇੱਧਰ ਲਵਾਇਆ ਹੈ ਨਹੀਂ ਕੋਈ ਕਾਦੀਆਂ ਚ ਜਾਂ ਕੋਈ ਕਿਤੇ ਨੱਕ ਨਾਲ ਨਲਕਾ ਲਵਾਇਆ ਹੋਵੇ ਸੋ ਹੁਣ ਮੌਕਾ ਹੈ ਆਪਦੇ ਜਵਾਕ ਨੂੰ ਵੋਟਾਂ ਪਾਓ ਮੇਰੀ ਹੱਥ ਬਨ ਕੇ ਬੇਨਤੀ ਹੈ ਆਪ ਤੇ ਲੋਕਲ ਜਵਾਕ ਨੂੰ ਵੋਟਾਂ ਪਾਓ ਤਾਂ ਕਿ ਉਹ ਜਿਹਨੇ ਜਿਹਨੇ ਥੋੜਿਆਂ ਜਿਹਨੇ ਥੋੜੇ ਵਰਗੀ ਜ਼ਿੰਦਗੀ ਥੋੜੇ ਵਰਗੀ ਗਰੀਬੀ ਹੰਢਾਈ ਹੋਈ ਆ ਉਹਨੂੰ ਵੋਟਾਂ ਪਾਓ ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆ ਇੰਨਾ ਬੁਰਾ ਹਾਲ ਹੈ ਇੱਥੇ ਜਿਹੜਾ ਕੱਲੀ ਕੱਲੀ ਗਲੀ ਜਾਣਦਾ ਹੈ ਜਿਹੜਾ ਕੱਲਾ ਕੱਲਾ ਸੀਵਰੇਜ ਦਾ ਟੱਕਣ ਜਾਣਦਾ ਉਹਨੂੰ ਵੋਟਾਂ ਪਾਓ ਆਪਾਂ ਨੇ ਕੀ ਲੈਣਾ ਉਹਨਾਂ ਤੋਂ ਬੰਬੇ ਵਾਲਿਆਂ ਤੋਂ ਸੋਵੀਰੋ ਮੈਂ ਵੀ ਕਲਾਕਾਰ ਸੀ ਪਰ ਮੈਂ ਇਹ ਨਹੀਂ ਹੈਗਾ ਕਿ ਕਲਾਕਾਰੀ ਆ ਕਲਾਕਾਰੀ ਛੱਡ ਕੇ ਆ ਗਿਆ ਉਹ ਤੋਂ ਬਾਅਦ ਫੇਰ ਕਰੀ ਜਾ ਮਨਾਂ ਇਹ ਜਿਹੜੀ ਰਾਜਨੀਤੀ ਹੈ 9 ਤੋਂ 5 ਵਾਲੀ ਗੇਮ ਨਹੀਂ ਹੈਗੀ ਇਹ ਇਹਦਾ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜਾਏ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾਣਾ ਹੈ ਜੀ ਜ਼ਰੂਰੀ ਸਾਨੂੰ ਡਾਕਟਰ ਤੇ ਉੱਥੇ ਹਸਪਤਾਲ ਦਾਖਲ ਕਰਾਓ ਇਹ ਤਾਂ ਸੇਵਾ ਹੈ ਜੀ ਸੇਵਾ ਕਰ ਰਹੇ ਹਾਂ ਪੈਸੇ ਕਮਾਉਣ ਨਹੀਂ ਆਇਆ ਮੈਂ ਅਸੀਂ ਪੈਸੇ ਕਮਾਉਣ ਨਹੀਂ ਆਏ ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਵਾ ਲੈਂਦੇ ਪੈਸੇ ਕਮਾਉਣੇ ਹੁੰਦੇ ਬਹੁਤ ਟੀਵੀਆਂ ਚੋਂ ਲਫਟਰ ਸ਼ੋਹਾਂ ਚੋਂ ਕਮਾ ਲੈਂਦੇ ਪਰ ਮੈਂ ਵੀ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ 'ਚ ਹੀ ਅੱਗ ਬੁਝੀ ਜਾਂਦੀ ਹੈ ਤੂੰ ਕਿਵੇਂ ਹਸਾਏਂਗਾ ਆਜਾ ਫਕ ਕਰੀਏ ਠੀਕ ਪੰਜਾਬ ਨੂੰ ਆਪਣੀ ਯੋਗਦਾਨ ਤਾਂ ਪਾ ਦਈਏ ਚੱਲ ਪਰ ਤੁਸੀਂ ਮਾਣੀ ਇੰਨਾ ਸਤਿਕਾਰ ਦੇਤਾ ਪਹਿਲਾਂ ਮੈਨੂੰ ਐਮਪੀ ਬਣਾਇਆ ਦੋ ਵਾਰੀ ਸੰਗਰੂਰ ਤੋਂ ਉਹ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਸਾਰੇ ਜਾਨਵਰ ਭੱਜਣ ਲੱਗੇ ਇੱਕ ਚਿੜੀ ਛੱਪੜ ਦੇ ਵਿੱਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਫੇਰ ਛੱਪੜ ਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਸਾਰੇ ਜਾਨਵਰ ਬਾਕੀ ਹੱਸਣ ਲੱਗੇ ਕਹਿੰਦੇ ਚਿੜੀਏ ਭੋਲੀ ਐ ਇਹ ਜੰਗਲ ਦੀ ਅੱਗ ਐ ਤੇਰੀ ਚੁੰਝ ਦੀ ਪਾਣੀ ਨਾਲ ਨਹੀਂ ਬੁਝਣੀ ਭੱਜਣ ਦੀ ਕਰ ਉਹ ਚਿੜੀ ਕਹਿੰਦੀ ਮੈਨੂੰ ਵੀ ਪਤਾ ਐ ਕਿ ਜੰਗਲ ਦੀ ਅੱਗ ਹੈ ਮੇਰੀ ਚੁੰਝ ਦੇ ਪਾਣੀ ਨਾਲ ਬੁਝਣੀ ਨਹੀਂ ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤੁਹਾਡਾ ਸਾਰਿਆਂ ਦਾ ਨਾਂ ਤਮਾਸ਼ਾ ਦੇਖ ਕੇ ਭੱਜਣ ਵਾਲਿਆਂ ਚ ਹੋਊਗਾ ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਹੋਊਗਾ ਆਹ ਫਰਕ ਆਹ ਫਰਕ ਹੈ ਆਓ ਆਪ ਇਕੱਠੇ ਹੋ ਕੇ ਪੰਜਾਬ ਠੀਕ ਕਰੀ ਐਡੀ ਕਿਹੜੀ ਗੱਲ ਆ ਯਾਰ ਆਪਣਾ ਆਪਣਾ ਵਤਨ ਜੇ ਆਪਣੇ ਘਰ ਚ ਕੋਈ ਗੰਦ ਪੈ ਜਾਏ ਆਪਾਂ ਹੀ ਠੀਕ ਕਰਦੇ ਆਂ ਕੋਈ ਬਾਹਰੋਂ ਆ ਕੇ ਤਾਂ ਨਹੀਂ ਕਰਕੇ ਜਾਂਦਾ ਨਾ ਤੁਸੀਂ ਇਹ ਨਾ ਸੋਚੋ ਕਿ ਆਪਣੇ ਪੰਜਾਬ ਨੂੰ ਕੋਈ ਬਾਈਡਨ ਆ ਕੇ ਠੀਕ ਕਰੂਗਾ ਜਾਂ ਕਲਿੰਟਨ ਆ ਕੇ ਠੀਕ ਕਰੂਗਾ ਆਪਾਂ ਨੂੰ ਕਰਨਾ ਪੈਣਾ ਆਪਦੇ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੋ ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਆਪਾਂ ਨੂੰ ਠੀਕ ਕਰਨਾ ਪੈਣਾ ਪੰਜਾਬ ਔਰ ਆਪਾਂ ਕਰਾਂਗੇ ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ ਮੈਂ ਕਹਿੰਦਾ ਮੇਰੇ ਬਰਾਬਰ ਲੱਗੋ ਮੈਂ ਤੁਹਾਨੂੰ ਪੰਜਾਬ ਨੂੰ ਆ 6 ਮਹੀਨੇ 7-8 ਮਹੀਨੇ ਹੁਣ ਤਾਂ ਰੰਗ ਜੇ ਦੇਖਣ ਤਾਂ ਲੱਗੇ ਨਾ 43000 ਨੌਕਰੀਆਂ ਦੇਤੀਆਂ ਇੱਕ ਬੰਦਾ ਕਹਦੇ 1 ਰੁਪਿਆ ਵੀ ਲੱਗਿਆ ਹੋਵੇ ਨੌਕਰੀ ਦਾ 1 ਰੁਪਿਆ ਕੋਈ ਪਟਵਾਰੀ ਲੱਗਿਆ ਕੋਈ ਪੁਲਿਸ ਇਨਸਪੈਕਟਰ ਲੱਗਿਆ ਨੇ ਕੁੜੀਆਂ ਜੱਜ ਵੀ ਲੱਗੀਆਂ ਨੇ ਕੁੜੀਆਂ 1 ਰੁਪਿਆ ਕਹਦੇ ਸਾਬਤ ਕਰਦੇ 1 ਰੁਪਿਆ ਫਿਰ ਪਾਣੀ ਨਹਿਰਾਂ ਦਾ ਪਾਣੀ ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਨਵੀਆਂ ਕੱਸੀਆਂ ਬਣਾ ਰਹੇ ਆਂ ਅੰਡਰਗਰਾਊਂਡ ਪਾਈਪਾਂ ਪਾ ਰਹੇ ਆਂ ਪਹਿਲਾਂ ਇਹ ਮੁੱਦਾ ਹੀ ਨਹੀਂ ਹੁੰਦਾ ਸੀ ਉਹਨੂੰ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਹੈ ਪਾਣੀ ਸਾਡਾ ਧਰਤੀ ਥੱਲੇ ਜਾਈ ਜਾਂਦਾ